ਹੜ ਹਰੀਆਂ ਪੱਗਾਂ ਦਾ ਸਭ ਕੁਝ ਰੋੜ ਕੇ ਲੈ ਜੂ ਤੇਰਾ, ਝੰਡੇ ਵਿੱਚ ਡੰਡਿਆਂ ਦਾ ਬਣ ਗਿਆ ਤੋਪਾਂ ਜਿੱਡਾ ਜੇਰਾ। ਕਿਰਤੀ ਤੇ ਕਾਮਿਆਂ ਨੇ ਫਿਰ ਤੋਂ ਆਪਸ ਦੇ ਵਿੱਚ ਜੁੜਨਾ। ਗੱਲ ਸੁਣ ਲੈ ਦਿੱਲੀਏ ਤੂੰ, ਹੁਣ ਅਸੀਂ ਖਾਲੀ ਹੱਥ ਨਹੀਂ ਮੁੜਨਾ। ਗੱਲ ਸੁਣ ਲੈ ਦਿੱਲੀਏ ਨੀ, ਹੁਣ ਅਸੀਂ ਖਾਲੀ ਹੱਥ ਨਹੀਂ ਮੁੜਨਾ। ਸਦੀਆਂ ਤੋਂ ਜ਼ੁਲਮਾਂ ਦੀ ਤੇਰੀ ਮਾਰ ਸਾਰਿਆਂ ਖਾਧੀ, ਚੁੱਕ ਮੋਢੇ ਘੁੰਮਦੇ ਰਹੇ ਤੇਰੇ ਹੁਕਮਾਂ ਵਾਲੀ ਗਾਦੀ। ਕਈ ਪੁਸ਼ਤਾਂ ਰੋੜ ਲਈਆਂ, ਹੁਣ ਨਹੀਂ ਬੋਹੜੇ ਖੂਹ ਵਿੱਚ ਰੁੜਨਾ। ਗੱਲ ਸੁਣ ਲੈ ਦਿੱਲੀਏ ਤੂੰ, ਹੁਣ ਅਸੀਂ ਖਾਲੀ ਹੱਥ ਨਹੀਂ ਮੁੜਨਾ। ਗੱਲ ਸੁਣ ਲੈ ਦਿੱਲੀਏ ਨੀ, ਹੁਣ ਅਸੀਂ ਖਾਲੀ ਹੱਥ ਨਹੀਂ ਮੁੜਨਾ। ਤੇਰੇ ਝੂਠੇ ਲਾਰਿਆਂ ਨੇ ਪਹਿਲਾਂ ਖੋਹਿਆ ਸਾਡਾ ਪਾਣੀ, ਫਿਰ ਟੋਟੇ ਕਰਕੇ ਤੂੰ ਪਾਈ ਪਾਣੀ ਵਿੱਚ ਮਧਾਣੀ। ਮਾਂ ਬੋਲੀ ਮਾਰਨ ਲਈ ਦੱਸ ਤੈਨੂੰ ਕੀ ਨੀ ਫੁਰਿਆ ਫੁਰਨਾ। ਗੱਲ ਸੁਣ ਲੈ ਦਿੱਲੀਏ ਤੂੰ, ਹੁਣ ਅਸੀਂ ਖਾਲੀ ਹੱਥ ਨਹੀਂ ਮੁੜਨਾ। ਗੱਲ ਸੁਣ ਲੈ ਦਿੱਲੀਏ ਨੀ, ਹੁਣ ਅਸੀਂ ਖਾਲੀ ਹੱਥ ਨਹੀਂ ਮੁੜਨਾ। ਤੂੰ ਪਾਪਣ ਨਿਕਲੀ ਨੀ, ਤੂੰ ਪਾਪਣ ਨਿਕਲੀ ਨੀ, ਸਭ ਕੁਝ ਡੈਣਾਂ ਵਾਲਾ ਕੀਤਾ। ਜੋ ਭਰਨ ਭੰਡਾਰਾਂ ਨੂੰ ਤੈਂ ਨਿਤ ਖੂਨ ਉਹਨਾਂ ਦਾ ਪੀਤਾ। ਜ਼ਹਿਰਾਂ ਦੀ ਖੇਤੀ ਨੇ ਮਕੜੀ ਜਾਲ ਮੌਤ ਦਾ ਬੁਣਨਾ। ਗੱਲ ਸੁਣ ਲੈ ਦਿੱਲੀਏ ਤੂੰ, ਹੁਣ ਅਸੀਂ ਖਾਲੀ ਹੱਥ ਨਹੀਂ ਮੁੜਨਾ। ਗੱਲ ਸੁਣ ਲੈ ਦਿੱਲੀਏ ਨੀ, ਹੁਣ ਅਸੀਂ ਖਾਲੀ ਹੱਥ ਨਹੀਂ ਮੁੜਨਾ। ਰਾਖੀ ਸਰਹੱਦਾਂ ਦੀ ਗੱਡ ਕੇ ਬੁੱਤ ਚੁਰਾਹੇ ਤੁਰ ਗਈ, ਫਿਕਰਾਂ ਵਿੱਚ ਮਾਪਿਆਂ ਨੇ ਚਿੱਟੇ ਵਿੱਚ ਜਵਾਨੀ ਖੁਰ ਗਈ। ਨਿਤ ਦੋਸ਼ ਬੰਦੂਕਾਂ ਦੇ ਮੜਿਆ ਸਿਦਕ ਨੀ ਸਾਡਾ ਭੁਰਨਾ। ਗੱਲ ਸੁਣ ਲੈ ਦਿੱਲੀਏ ਤੂੰ, ਹੁਣ ਅਸੀਂ ਖਾਲੀ ਹੱਥ ਨਹੀਂ ਮੁੜਨਾ। ਗੱਲ ਸੁਣ ਲੈ ਦਿੱਲੀਏ ਨੀ, ਹੁਣ ਅਸੀਂ ਖਾਲੀ ਹੱਥ ਨਹੀਂ ਮੁੜਨਾ। ਧਰਤੀ ਪੁੱਤ ਮਾਰਨ ਲਈ, ਧਰਤੀ ਪੁੱਤ ਮਾਰਨ ਲਈ ਜਿਹੜੀ ਚੱਕੀ ਐ ਤੂੰ ਕੰਘੀ, ਏਕਾ ਮਾਂ ਜਾਇਆਂ ਦਾ ਵਾਪਸ ਪਰਤੂ ਨੱਪ ਕੇ ਸੰਘੀ। ਮਾੜੇ ਮਨਸੂਬੇ ਨੀ, ਨਹੀਂ ਤੇਰੇ ਨਾਲ ਜੱਟਾਂ ਨੇ ਤੁਰਨਾ। ਗੱਲ ਸੁਣ ਲੈ ਦਿੱਲੀਏ ਤੂੰ, ਹੁਣ ਅਸੀਂ ਖਾਲੀ ਹੱਥ ਨਹੀਂ ਮੁੜਨਾ।
Subscribe to One India channel and never miss an update.